ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ 723 ਅੰਗ ਤੇ ਜੋ ਤਿਲੰਗ ਰਾਗ ਆਉਂਦਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਜੋ ਸ਼ਬਦ ਉਚਾਰਨ ਕੀਤਾ ਹੋਇਆ, ਉਸ ਦੀ ਸੰਥਿਆ ਕਰਨੀ ਹੈ। ਤਿਲੰਗ ਮਹੱਲਾ ਪੰਜਵਾਂ ਘਰ ਪਹਿਲਾ। ਘਰ ਪਹਿਲਾ ਬੋਲਣਾ, ਘਰ ਇੱਕ ਨਹੀਂ ਬੋਲਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਖਾਕ ਨੂਰ ਕਰਦੰ, ਇੱਥੇ ਬਿਸਰਾਮ ਹੈ। ਆਲਮ ਦੁਨੀਆਏ, ਦੁਨੀਆਏ ਬੋਲਣਾ, ਦੁਨੀਆਏ ਨਹੀਂ ਬੋਲਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਦੁਨੀਆਏ। ਅਸਮਾਨ ਜਿਮੀ ਦਰਖਤ ਆਬ, ਆਬ ਤੇ ਬਿਸਰਾਮ ਹੈ। ਇਹਨੂੰ ਦਰਖਤ ਨਹੀਂ ਬੋਲਣਾ ਸੰਗਤ ਜੀ, ਦੱਦਾ ਜਿਹੜਾ ਇਹ ਸੰਬੰਧਕ ਬੋਲਣਾ, ਰਾਰਾ ਉੱਤੇ ਅਧਕ ਖੱਖਾ ਤੱਤਾ, ਦਰਖਤ, ਦਰਖਤ ਬੋਲਣਾ, ਦਰਖਤ ਨਹੀਂ ਬੋਲਣਾ। ਅਸਮਾਨ ਜਿਮੀ ਦਰਖਤ ਆਬ, ਪੈਦਾਇਸ ਖੁਦਾਏ। ਬੰਦੇ ਚਸ਼ਮ ਦੀਦੰ, ਦੀਦੰ ਤੇ ਵਿਸਰਾਮ ਹੈ। ਫਨਾਏ, ਫਨਾਏ ਬੋਲਣਾ, ਫੱਫੇ ਦੀ ਆਵਾਜ਼ ਉਚਾਰਨ ਹੋਵੇ, ਫਨਾਏ। ਦੁਨੀਆ ਮੁਰਦਾਰ ਖੁਰਦਨੀ, ਇੱਥੇ ਵਿਸਰਾਮ ਹੈ। ਗਾਫਲ ਹਵਾਏ, ਗਾਫਲ ਫੱਫੇ ਦੇ ਨਾਲ ਪੜ੍ਹਨਾ, ਗਾਫਲ ਦਾ ਮਤਲਬ ਹੁੰਦਾ ਬੇਸਮਝ। ਹਵਾਏ, ਹਵਾਏ ਦਾ ਮਤਲਬ ਹੈ ਇੱਛਾ। ਰਹਾਉ। ਗੈਬਾਨ ਹੈਵਾਨ ਹਰਾਮ ਕੁਸਤਣੀ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਗੈਬਾਨ ਹੈਵਾਨ ਹਰਾਮ ਕੁਸਤਨੀ, ਇਹ ਪਾਠ ਇਕੱਠਾ ਹੈ। ਕੁਸਤਨੀ, ਕੁਸਤਨੀ ਦਾ ਮਤਲਬ ਹੈ ਕੋਹਣ ਮਾਰਨ ਵਾਲੇ। ਮੁਰਦਾਰ ਬਖੋਰਾਏ। ਦਿਲ ਕਬਜ ਕਬਜ਼ਾ, ਕਬਜ਼ਾ ਤੇ ਵਿਸਰਾਮ ਹੈ। ਕਾਦਰੋ ਦੋਜਕ ਸਜਾਏ, ਦੋਜਕ ਦਾ ਮਤਲਬ ਹੁੰਦਾ ਨਰਕ, ਸਜਾਏ ਦਾ ਮਤਲਬ ਸਜ਼ਾ ਮਿਲੇਗੀ। ਵਲੀ ਨਿਆਮਤ ਬਿਰਾਦਰਾ, ਬਿਰਾਦਰਾ ਤੇ ਸੰਗਤ ਜੀ ਵਿਸਰਾਮ ਲਾਉਣਾ। ਦਰਬਾਰ ਮਿਲਕ ਖਾਨਾਏ, ਖੱਖੇ ਕੰਨਾ ਨੰਨੇ ਕੰਨਾ ਈੜੀ ਸਿਆਰੀ, ਖਾਨਾਏ। ਜਬ ਅਜਰਾਇਲ ਬਸਤਨੀ, ਬਸਤਨੀ ਪੜ੍ਹਨਾ ਸੰਗਤ ਜੀ, ਇਹ ਪਾਠ ਇਕੱਠਾ ਹੈ। ਬਸਤਨੀ ਦਾ ਮਤਲਬ ਹੈ ਬੰਨੇਗਾ। ਤਬ ਚੇ ਕਾਰੇ ਬਿਦਾਏ, ਤਬ ਚੇ ਚੱਚੇ ਸਿਆਰੀ ਚੇ ਕਾਰੇ ਬਿਦਾਏ। ਹਵਾਲ ਮਾਲੂਮ ਕਰਦੰ, ਕਰਦੰ ਤੇ ਵਿਸਰਾਮ।
ਹਵਾਲ ਮਾਲੂਮ ਕਰਦੰ ਪਾਕ ਅੱਲਾਹ। ਅੱਲਾਹ ਬੋਲਣਾ, ਅੱਲਾ ਨਹੀਂ ਕਹਿਣਾ। ਅੱਲਾਹ ਐੜੇ ਉੱਤੇ ਅਧਕ ਲਾ ਕੇ ਲੱਲੇ ਕੰਨਾ ਹਾਹਾ ਅੱਲਾਹ। ਬੁਗੋ ਨਾਨਕ ਅਰਦਾਸ, ਅਰਦਾਸ ਤੇ ਵਿਸਰਾਮ ਹੈ। ਇਹ ਬੁੱਗੋ ਜਿਹੜਾ ਪਾਠ ਹੈ ਸੰਗਤ ਜੀ ਪੋਲਾ ਹੈ, ਬੁੱਗੋ ਨਹੀਂ ਕਹਿਣਾ, ਪੋਲਾ ਪੜ੍ਹਨਾ ਇਸ ਨੂੰ। ਬੁਗੋ ਨਾਨਕ ਅਰਦਾਸ ਪੇਸ ਦਰਵੇਸ ਬੰਦਾਹ, ਬੰਦਾਹ ਟਿੱਪੀ ਲੱਗੀ ਧਿਆਨ ਰੱਖਣਾ ਤੇ ਹਾਹਾ ਮੁਕਤਾ ਹੈ, ਬੰਦਾਹ। ਸੋ ਸੰਗਤ ਜੀ, ਆਪ ਜੀ ਨੇ ਇਸ ਸ਼ਲੋਕ ਦੀ, ਇਸ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਮਹਿੰਗੇ ਸ਼ਬਦ, ਸਹਸਕ੍ਰਿਤੀ, ਭੱਟਾਂ ਦੇ ਸਵਈਏ, ਸੁਖਮਨੀ ਸਾਹਿਬ, ਬਾਵਨ ਅੱਖਰੀ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਪਈ ਹੋਈ ਹੈ, ਜਾ ਕੇ ਸੁਣ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।